ਜੇ ਤਾਂ ਤੁਸੀਂ ਗਏ ਹੋ ਫਤਿਹਗੜ੍ਹ ਸਾਹਿਬ, ਜੇ ਨਹੀਂ ਗਏ ਤਾਂ ਆਹ ਫੌਜੀ ਭਰਾ ਦਾ ਬੱਚਾ ਬਿਮਾਰ ਆ। ਤੁਸੀਂ ਘਰ ਬੈਠੇ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਦੇ ਪੁੰਨ ਤੇ ਫਲੀਆਂ ਦਾ ਕੰਮ ਕਰ ਸਕਦੇ ਹੋ। ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਇਹ ਵੀਡੀਓ। ਆਪਣਾ ਫੌਜੀ ਭਰਾ ਆਪਣੇ ਬੱਚੇ ਲਈ ਇੱਕ ਭੀਖ ਮੰਗ ਰਿਹਾ। ਅੱਗੇ ਸੁਣਦੇ ਹਾਂ।
ਦੇ ਇਲਾਜ ਵਾਸਤੇ ਤੁਸੀਂ ਇੱਕ ਵੀਡੀਓ ਜੀ ਪਾਈ ਆ, ਕਿੰਨੇ ਕੁ ਰੁਪਏ ਚਾਹੀਦੇ ਨੇ, ਕਿੰਨੇ ਹੋ ਗਏ?
ਭਾਈ ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ ਆ, ਤੁਸੀਂ ਕਾਫੀ ਟਾਈਮ ਤੋਂ ਵੀਡੀਓਜ਼ ਮੇਰੀ ਦੇਖ ਰਹੇ ਜੋ, ਤੇ ਪੰਜ ਕਰੋੜ ਤੋਂ ਉੱਪਰ ਸਾਢੇ ਪੰਜ ਕਰੋੜ ਰੁਪਇਆ ਹੋ ਗਿਆ ਹੁਣ।
ਹਾਂਜੀ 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 ਹਾਂਜੀ। ਓਕੇ ਜੀ, ਓਕੇ।
ਤੇ ਇਸ ਟਾਈਮ ਮੈਂ ਸ਼ਹੀਦਾਂ ਦੀ ਜਿਹੜੀ ਆਪਣੀ ਧਰਤੀ ਫਤਿਹਗੜ੍ਹ ਸਾਹਿਬ, ਉੱਥੇ ਆਇਆ ਹੋਇਆ ਮੈਂ।
ਫਤਿਹਗੜ੍ਹ ਸਾਹਿਬ ਜੀ। ਹਾਂਜੀ।
ਅੱਜ ਦਿਨ ਤਰੀਕ ਹੈਗਾ ਚੌਵੀ ਤਰੀਕ, ਚੌਵੀ ਦਸੰਬਰ ਦੋ ਹਜ਼ਾਰ ਪੱਚੀ ਆ।
ਚੌਵੀ ਤਰੀਕ ਹੈ ਜੀ। ਜੀ।
ਤੇ ਮੇਰੇ ਜਿੰਨੇ ਵੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਿ ਤਿਲ ਫੁੱਲ ਜਿੰਨਾ ਵੀ ਦਸਵੰਧ ਆਪਾਂ ਕੱਢਦੇ ਆ।
ਜਿੰਨੇ ਵੀ ਮੇਰੇ ਚਾਹਣ ਵਾਲੇ ਭਰਾ ਨੇ ਜੀ, ਸਾਰਿਆਂ ਨੂੰ ਪਤਾ ਕਿ ਆਪਾਂ ਇੱਕ ਇੰਜੋ ਦੀ ਸੇਵਾ ਲੈ ਕੇ ਆਏ ਹੁੰਨੇ ਆ। ਜਿਹੜਾ ਇਹਨਾਂ ਦਾ ਆਈਡੀ ਕਾਰਡ ਆ, ਉਹ ਵੀ ਸਕਰੀਨਸ਼ਾਟ ਵੱਧ ਤੋਂ ਵੱਧ ਲੈ ਕੇ ਆਉਣਾ, ਸਕੈਨਰ ਵੀ ਕਰਨਾ, ਤੇ ਬੱਚੇ ਦਾ ਜਿਹੜਾ ਡਾਟਾ, ਕੀ ਬਿਮਾਰੀ ਆ, ਇਹਦੇ ਸਾਰਾ ਕੁਛ ਡਿਟੇਲ ਦੇ ਵਿੱਚ ਦੱਸਿਆ ਹੋਇਆ।
ਇਹ ਬੱਚੇ ਦਾ ਸਕੈਨਰ, ਹਾਂਜੀ
ਤੇ ਅੱਛਾ, ਉਸ ਤੋਂ ਬਾਅਦ ਪੈਸੇ ਨਾਲ ਹੀ ਇਲਾਜ ਹੋਣਾ ਜੀ।
ਜੀ, ਇੰਜੈਕਸ਼ਨ ਜੋ ਅਮਰੀਕਾ ਤੋਂ ਆਉਣਾ ਹੈ ਇਹਦਾ।
ਓਕੇ ਜੀ, ਓਕੇ।
ਆਰਮੀ 'ਚ ਤੁਹਾਨੂੰ ਪਤਾ ਕਿ ਹਰ ਚੀਜ਼ ਦੀ ਲਿਮਿਟ ਹੁੰਦੀ ਆ, ਕੋਈ ਵੀ ਚੀਜ਼ ਦੀ ਲਿਮਿਟ ਹੁੰਦੀ ਆ ਦੁਨੀਆ 'ਚ, ਕੋਈ ਵੀ ਚੀਜ਼ ਆ ਉਹਦੀ ਹੱਦ ਹੁੰਦੀ ਕਿਸੇ ਵੀ ਚੀਜ਼ ਦੀ।
ਹਾਂਜੀ ਹਾਂਜੀ। ਜੀ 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 ਜੀ
ਤੇ ਸਤਾਈ ਕਰੋੜ ਦਾ ਇੰਜੈਕਸ਼ਨ ਤੋਂ ਤੁਹਾਨੂੰ ਪਤਾ ਕਿ ਫੌਜੀ ਅਗਰ ਇੱਕ ਸ਼ਹੀਦ ਵੀ ਹੁੰਦਾ, ਉਹਨੂੰ ਕਰੋੜ ਰੁਪਈਆ ਵੀ ਨਹੀਂ ਮਿਲਦਾ, ਹਨਾ?
ਜੀ।
ਤੇ ਕੋਈ ਵੀ ਚੀਜ਼ ਦੀ ਲਿਮਿਟ ਹੁੰਦੀ ਆ। ਸਤਾਈ ਕਰੋੜ ਦਾ ਇੰਜੈਕਸ਼ਨ ਅਮਰੀਕਾ 'ਚ ਮੈਨੂੰ ਇਕੱਲੇ ਨੂੰ ਕੋਈ ਮੰਗਾ ਕੇ ਨਹੀਂ ਦੇਵੇਗਾ। ਜਿਹਦਾ ਕਈ ਲੋਕ ਸੋਚਦੇ ਨੇ,
ਲੈ ਵੀ ਦੋਸਤੋ, ਕਹਿੰਦੇ ਪਰਿਵਾਰ ਵਾਸਤੇ ਆਪਾਂ ਬੜਾ ਕੁਝ ਕਰਦੇ ਆ, ਕਿਉਂਕਿ ਆਪਾਂ ਆਪਣੇ ਬੱਚਿਆਂ ਲਈ ਬਹੁਤ ਕੁਝ ਕਰਦੇ ਹੁੰਨੇ ਆ। ਤੇ ਆਰਮੀ ਵਾਲਾ ਭਰਾ ਹੈਗਾ, ਕਿਉਂਕਿ ਆਰਮੀ ਵਾਲਾ ਭਰਾ ਕਿਉਂ ਆ? ਕਿਉਂਕਿ ਆਪਣੀ ਜਿਹੜੀ ਰਾਖੀ ਪੰਜਾਬ ਦੀ, ਇੰਡੀਆ ਦੀ ਕਰਦੇ ਨੇ, ਹਿੰਦੁਸਤਾਨ ਦੀ ਕਰਦੇ ਨੇ। ਇੱਕ ਆਰਮੀ ਦੇ ਵਿੱਚ ਆਪਣੇ ਹਰ ਹਰਪ੍ਰੀਤ ਸਿੰਘ ਜੀ ਆ, ਇੱਕ ਬੇਨਤੀ ਅਪੀਲ ਕਰਦੇ ਨੇ ਵੀ ਇਹਨਾਂ ਦੇ ਬੱਚੇ ਦਾ ਜਿਹੜਾ ਇਲਾਜ ਹੋ ਜੇ। ਆਪਾਂ ਨੂੰ ਦਸ ਵੀਹ ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ ਆਪਣਾ।
ਮੈਂ ਇਹ ਬੋਲਦਾ ਕਿ ਅਗਰ ਪੰਜ ਲੱਖ ਬੰਦਾ ਪੰਜ ਪੰਜ ਸੌ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ।
ਹਾਂਜੀ, ਲੱਖਾਂ ਦੇ ਨਾਲ ਆਉਂਦੇ।
ਤੇ ਲਾ ਲਓ ਕਿੰਨੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਈ ਹੋਈ ਹੈ। ਅਗਰ ਹਜ਼ਾਰ ਹਜ਼ਾਰ ਦਿੰਦਾ, ਢਾਈ ਲੱਖ ਬੰਦੇ 'ਚ ਪੱਚੀ ਕਰੋੜ ਹੋ ਜਾਂਦਾ। ਤੇ ਮੇਰੇ ਬੱਚੇ ਲਈ ਸਤਾਈ ਕਰੋੜ, ਪੰਜ ਸਾਢੇ ਪੰਜ ਕਰੋੜ ਤੇ ਇਕੱਠਾ ਹੋ ਗਿਆ ਮੇਰਾ। ਤੇ ਮੈਨੂੰ ਹੁਣ ਪੰਜ ਲੱਖ ਬੰਦਾ ਵੀ ਨਹੀਂ ਚਾਹੀਦਾ। ਥੋੜਾ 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 ਤਿਲ ਫੁੱਲ ਸੰਗਤ ਅਗਰ ਥੋੜਾ ਬਹੁਤ ਦਿੰਦੀ ਹੈ।
ਇੱਕ ਰਹਿਮ ਦੀ ਅਪੀਲ ਆ ਜੀ, ਇਹ ਸੰਗਤ ਦਾ ਇੱਕ ਪਿਆਰ ਹੈਗਾ। ਤੁਸੀਂ ਬਹੁਤ ਬਹੁਤ ਇਹਨਾਂ ਦੀ ਹੈਲਪ ਕਰਦੇ ਹੋ। ਸੱਚੇ ਪਾਤਸ਼ਾਹ ਵਾਹਿਗੁਰੂ ਇਹੀ ਅਰਦਾਸ ਬੇਨਤੀ ਕਰਦੇ। ਅੱਜ ਸਿੰਘ ਸਿੰਘ ਸ਼ਹੀਦਾਂ ਦੇ ਦਰ ਤੇ ਆਏ ਨੇ, ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਇਹਨਾਂ ਨੂੰ ਪੈਸਾ ਮਿਲੇ, ਇਹਨਾਂ ਦੇ ਬੱਚੇ ਦਾ ਇਲਾਜ ਹੋ ਜੇ ਤੇ ਬਾਬਾ ਜੀ ਮਿਹਰ ਕਰਨਗੇ ਸਾਡੇ ਕੰਨੀਓ ਵੀ। ਅਸੀਂ ਇਹੀ ਬੇਨਤੀ ਕਰਦੇ ਹਾਂ ਤੇ ਵੱਧ ਤੋਂ ਵੱਧ ਆਹ ਚੀਜ਼ ਆ ਜੀ, ਇਹਦਾ ਸਕਰੀਨਸ਼ਾਟ ਲਓ ਤੁਸੀਂ।
ਮੈਂ ਮੈਂ ਤਾਂ ਪਾ ਦੂੰ ਮੈਂ ਪਾ ਦੂੰਗਾ ਤੁਹਾਨੂੰ ਭਾਜੀ। ਤੁਸੀਂ ਮੈਨੂੰ ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਸੈਂਡ ਕਰ ਦਿੰਦਾ ਉਹਦੇ ਉੱਤੇ।
ਓਕੇ ਓਕੇ
ਤੁਸੀਂ ਪਲੀਜ਼ ਉੱਤੇ ਵੀਡੀਓ ਦੇ ਵਿੱਚ ਲਗਾ ਦਿਓ।
ਓਕੇ ਜੀ, ਓਕੇ। ਤੁਹਾਡਾ ਨੰਬਰ ਜਿਹੜਾ ਚੱਲੀ ਜਾਂਦਾ ਇਹੀ ਹੈ ਨਾ, ਅਠਾਨਵੇਂ ਇੱਕ ਸੌ ਬਵੰਜਾ ਵਾਲਾ?
ਹਾਂਜੀ ਹਾਂਜੀ, ਨੌਂ ਅੱਠ ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ, ਅਠਾਨਵੇਂ ਇੱਕ ਸੌ ਬਵੰਜਾ ਅੱਸੀ ਤਿੰਨ ਸੌ ਅਠਾਹਠ।
ਲਓ ਜੀ।
ਇਹ ਫੌਜੀ ਭਰਾ ਕਹਿੰਦਾ ਮੈਂ ਮੰਗਣਾ ਨਹੀਂ ਚਾਹੁੰਦਾ, ਪਰ ਮੰਗਣਾ ਲਈ ਮਜਬੂਰ ਹੋ ਗਿਆ। ਆਪਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੁੰਦੇ ਹਾਂ, ਪਿਆਰ ਆਪਣੇ ਬੱਚਿਆਂ ਨੂੰ ਕਰਦੇ ਹਾਂ ਜਦੋਂ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਫੌਜੀ ਭਰਾ ਦੀ ਮਦਦ ਹੋ ਸਕੇ।